NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Senior citizen association ਦੀ ਮਹੀਨਾਵਾਰੀ ਬੈਠਕ ਨਵਾਂਸ਼ਹਿਰ ਵਿਖੇ ਹੋਈ, ਜਿਸ ਵਿੱਚ ਸੀਨੀਅਰ ਸਿਟੀਜ਼ਨ ਨੂੰ ਆਉਂਦੀਆਂ ਮੁਸ਼ਕਲਾਂ ਸੰਬੰਧੀ ਵਿਸਤਾਰਪੂਰਵਕ ਵਿਚਾਰ ਸਾਂਝੇ ਕੀਤੇ ਗਏ। ਇਸ ਮੌਕੇ ਤੰਬੋਲਾ ਗੇਮ ਵੀ ਖੇਡੀ ਗਈ ਅਤੇ ਵੱਖ-ਵੱਖ ਸੀਨੀਅਰ ਸਿਟੀਜ਼ਨਾਂ ਨੇ ਆਪਣੀਆਂ ਕਵਿਤਾਵਾਂ ਤੇ ਗੀਤ ਪੇਸ਼ ਕੀਤੇ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਕਲੈਪਿੰਗ ਕਰ ਦਿਓ ਜੀ ਇਹਨਾਂ ਦਾ ਸਾਲ ਵਧੀਆ। ਇਹਨਾਂ ਨੂੰ 2-4 ਕਰੋੜ ਦੀ ਲਾਟਰੀ ਲੱਗ ਜਾਵੇ।
ਸਾਰੀ ਸੰਸਥਾ ਨੂੰ ਮਿਲੀ।
ਹਾਂ, ਅੱਧਾ ਅੱਧਾ ਕਰ ਲਾਂਗੇ।
ਹਾਂਜੀ।
ਸੇ ਹਿਲਾਇਆ। No scope for the complaint. 7 and 2, 72. 72 ਗਏ। ਫਿਰ ਚਲੋ 75 ਜਾਓ ਫਿਰ। 72 ਦੇ 75 ਜਾਓ।
ਲਈ ਸੁੱਖ ਸ਼ਾਂਤੀ ਦਾ ਆਵੇ, ਸਮਰਿੱਧੀ ਦਾ ਆਵੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੀ ਏਜ ਗਰੁੱਪ ਦੇ ਵਿੱਚ ਤੰਦਰੁਸਤੀ ਦਾ ਸਾਲ ਆਵੇ। ਤੰਦਰੁਸਤੀ ਮਾਨੋ ਲੋਹੜੀ ਦਾ ਫੰਕਸ਼ਨ, ਮਕਰ ਸੰਕ੍ਰਾਂਤੀ ਦਾ ਫੰਕਸ਼ਨ, ਆਲਮੋਸਟ ਇੱਕ ਨਵਾਂ ਉਤਸ਼ਾਹ, ਇੱਕ ਨਵਾਂ ਜੋਸ਼। ਮੈਂ ਅਕਸਰ ਕਹਿੰਦਾ ਹੁੰਨਾ ਵੀ ਅਸੀਂ ਜਿੰਨੇ ਵੀ ਬਜ਼ੁਰਗ ਆ, we are 17 years old with an experience, age ਦੇ ਵਿੱਚੋਂ ਘਟਾ ਦਿਓ। ਸੋ ਉਹ ਜਿਹੜਾ ਰਿਜੂਵੀਨੇਸ਼ਨ ਹੈ, ਉਹ ਜਿਹੜੀ ਸਟਰੈਂਥ ਹੈ, ਜਿੱਦਾਂ ਕਿ ਅਸੀਂ ਕਹਿੰਦੇ ਸੂਰਿਓਦੈ ਉਤਰਾਇਣ ਵੱਲ ਆ ਰਹੇ ਹੈਗੇ ਆ, ਜਿੱਦੀ ਨਵੀਂ ਜ਼ੀਲ ਦੇ ਨਾਲ, ਨਵੀਂ ਜੋਸ਼ ਦੇ ਨਾਲ ਅਸੀਂ ਸਮਾਜ ਦੇ ਪ੍ਰਤੀ ਸਮਰਪਿਤ ਹੋਈਏ, ਜਿੰਨੀ ਕਿ ਸਾਡੀ ਸਮਰੱਥਾ ਹੈ, ਵੱਧ ਤੋਂ ਵੱਧ ਸਮਾਜ ਨੂੰ ਅਸੀਂ ਆਪਣਾ ਯੋਗਦਾਨ ਦਈਏ। ਸੋ ਇੱਕ ਵਾਰ ਫੇਰ ਸਾਰੇ ਆਨਰੇਬਲ ਮੈਂਬਰਸ ਦਾ ਜੀ ਆਇਆਂ ਆਖਦਾ ਹਾਂ ਅਤੇ ਮੁਬਾਰਕਬਾਦ ਦਿੰਦਾ ਹਾਂ ਨਵੇਂ ਸਾਲ ਦੀ, ਲੋਹੜੀ ਦੀ ਤੇ ਮਕਰ ਸੰਕ੍ਰਾਂਤੀ ਦੀ। ਜਿਵੇਂ ਕਿ ਅਸੀਂ ਕੁਛ ਨਾ ਕੁਛ ਐਕਟੀਵਿਟੀ ਕਰਦੇ ਰਹਿੰਦੇ ਹਾਂ। Recently we had a meeting with Civil Surgeon Nawanshahr, ਤਾਂ ਉਹਨਾਂ ਨੂੰ ਅਸੀਂ ਇੱਕ ਰਿਟਨ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਆਯੁਸ਼ਮਾਨ ਭਾਰਤ ਪ੍ਰਧਾਨ ਮੰਤਰੀ ਜਨ ਆਰੋਗਯ ਯੋਜਨਾ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਇਹਦੇ ਵਿੱਚ ਫ੍ਰੀ ਮੈਡੀਕਲ ਟ੍ਰੀਟਮੈਂਟ ਸਾਨੂੰ ਹੈ for all senior citizens who are 70 or above 70.
ਹਾਂ।
So we have requested the civil surgeon with a written representation ਵੀ ਸਾਨੂੰ, ਅਸੀਂ ਵੈਨਿਊ ਤੁਹਾਨੂੰ ਪ੍ਰੋਵਾਈਡ ਕਰਾਂਗੇ, ਇੱਕ ਕੈਂਪ ਲਗਾ ਦਿਓ, ਤਾਂ ਕਿ ਜਿੰਨੇ ਵੀ ਸਾਡੇ ਆਨਰੇਬਲ ਮੈਂਬਰਸ ਜਿਨ੍ਹਾਂ ਦੇ ਅਜੇ ਤਾਈਂ ਕਾਰਡ ਨਹੀਂ ਬਣੇ, ਉਹਨਾਂ ਦੇ ਅਸੀਂ ਕਾਰਡ ਬਣਾ ਦਈਏ। It is on anvil. As and when civil surgeon ਵੱਲੋਂ ਸਾਨੂੰ ਐਕਸੈਪਟੈਂਸ ਆਂਦੀ ਆ, ਤਾਂ ਅਸੀਂ ਮੋਸਟ ਪ੍ਰੋਬਬਲੀ ਜਿਹੜਾ ਰਾਮ ਸ਼ਰਨਮ ਮੰਦਿਰ ਹੈ, ਉਹਦੇ ਵਿੱਚ ਕੈਂਪ ਅਰੇਂਜ ਕਰਾਂਗੇ। ਸੋ ਹੁਣ ਮੈਂ ਰਿਕੁਐਸਟ ਕਰਾਂਗਾ ਪੁਰੀ ਸਾਹਿਬ ਨੂੰ।
ਮੈਡਮ ਨੇ ਦੱਸਿਆ ਕਿ ਸੁਵਿਧਾ ਸੈਂਟਰ ਦਾ ਬਣਵਾ ਲਓ, ਇੱਦਾਂ ਦਾ ਕੋਈ ਕੈਂਪ ਦਾ ਪ੍ਰੋਵੀਜ਼ਨ।
ਸੈਂਟਰ ਦੇ ਵਿੱਚ ਵੀ we had requested the ADC। ਮੈਂ ਲਾਸਟ ਮੀਟਿੰਗ 'ਚ ਤੁਹਾਡੇ ਨਾਲ ਡਿਸਕਸ ਕੀਤਾ ਸੀਗਾ ਵੀ ਸਾਡੀ ਸੀਨੀਅਰ ਸਿਟੀਜ਼ਨ ਦੀ ਡਿਸਟ੍ਰਿਕਟ ਪੱਧਰ ਤੇ ਇੱਕ ਕਮੇਟੀ ਕਨਸਟੀਟਿਊਟਡ ਆ ਬਾਈ ਦਾ ਗਵਰਨਮੈਂਟ। ਉਸ ਦੇ ਵਿੱਚ ਅਸੀਂ ਪਾਰਟਿਸਿਪੇਸ਼ਨ ਕੀਤੀ ਸੀ ਡਿਸਟ੍ਰਿਕਟ ਸੋਸ਼ਲ ਵੈਲਫੇਅਰ ਅਫਸਰ ਦੇ ਅਧੀਨ ਪਲੱਸ ADC ਦੇ ਅਧੀਨ। ਤਾਂ ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕੀਤੀ ਸੀਗੀ ਵੀ ਇਹ ਰਿਕੁਐਸਟ ਜਿਹੜੀ ਹੈਗੀ ਆ ਸਾਡੀ ਐਕਸੈਪਟ ਕੀਤੀ ਜਾਵੇ, ਇੱਕ ਸੈਪਰੇਟ ਵਿੰਡੋ ਹੀ ਦੇ ਦਿੱਤੀ ਜਾਵੇ ਸੁਵਿਧਾ ਸੈਂਟਰ ਦੇ ਵਿੱਚ, ਤਾਂ ਕਿ ਕਿਸੇ ਤਰ੍ਹਾਂ ਦੀ ਇਨਕਨਵੀਨੀਅੰਸ ਨਾ ਹੋਵੇ। ਇਹ ਔਰ ਜਿਹੜੀ ਜੋ ਸਾਨੂੰ ਪ੍ਰੋਸੀਡਿੰਗ ਆਈਆਂ DSS office, ਉਹਦੇ ਵਿੱਚ ਵੀ it has been incorporated. So we are on the line ਵੀ ਕੁਛ ਨਾ ਕੁਛ। ਔਰ ਰਾਦਰ ਮੈਂ ਤੁਹਾਡੇ ਨਾਲ ਪਹਿਲਾਂ ਵੀ ਕੀਤਾ ਸੀ, ਪੰਜਾਬ ਫੋਟੋ ਸਟੈਟ ਵਾਲਾ ਵੀ ਹੁਣ ਕਰ ਰਿਹਾ ਹੈ। ਸੋ ਜਿਹੜੇ ਤਾਂ ਆਪਣੇ ਸਕਸ਼ਮ ਹੈ ਕੰਪਿਊਟਰ ਦੇ ਵਿੱਚ, ਉਹ ਆਨਲਾਈਨ ਕਰਕੇ ਉਹ ਆਪਣੇ ਪੱਧਰ ਤੇ ਕਰ ਰਹੇ ਆ। ਅਦਰਵਾਈਜ਼ ਇੱਕ ਨੋਮੀਨਲ ਫੀਸ ਤੇ ਪੰਜਾਬ ਸੁਵਿਧਾ ਜਿਹੜਾ ਪੰਜਾਬ ਜਿਹੜਾ ਫੋਟੋ ਸਟੈਟ ਵਾਲਾ, ਉਹ ਵੀ ਕਾਰਡ ਬਣਾ ਰਿਹਾ। So it is on anvil. ਇੱਕ ਸਾਡਾ ਪ੍ਰਾਈਵੇਟ ਅਦਾਰਾ ਵੀ ਹੋ ਗਿਆ, ਗਵਰਨਮੈਂਟ ਦਾ ਅਦਾਰਾ ਵੀ ਹੋ ਗਿਆ, ਔਰ ਜਿੱਦਾਂ ਹੀ ਸਾਡਾ ਕਨਵੀਨੀਅੰਟ ਵੀ, ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਵੀ ਜਿੱਦਾਂ ਕਿ ਕਨਵੀਨੀਅੰਸ ਹੋ ਸਕੇ, ਉੱਦਾਂ ਕਨਵੀਨੀਅੰਟ ਹੋ ਜਾਏ। ਸੋ ਮੈਂ ਹੁਣ ਰਿਕੁਐਸਟ ਕਰਾਂਗਾ ਪੁਰੀ ਸਾਹਿਬ ਨੂੰ ਵੀ ਅੱਜ ਦੀਆਂ ਪ੍ਰੋਸੀਡਿੰਗਸ ਸ਼ੁਰੂ ਕਰਨ।
ਵੀ ਰਿਪਰੈਜ਼ੈਂਟੇਸ਼ਨ ਲੈ ਕੇ ਅਸੀਂ ADC ਔਰ ਸਿਵਲ ਸਰਜਨ ਨੂੰ ਮਿਲੇ ਹਾਂ। ਉਹਦੇ ਬਾਰੇ ਡਿਟੇਲ ਤੁਹਾਨੂੰ ਦੱਸ ਦਿੱਤਾ। ਜਦੋਂ ਕੋਈ ਇਨਫੋਰਮੇਸ਼ਨ ਆਏਗੀ, ਉਸ ਵੇਲੇ ਅਸੀਂ ਤੁਹਾਨੂੰ ਕਨਵੇ ਕਰਾਂਗੇ ਤੇ ਉਹਦਾ ਫਾਇਦਾ ਅਸੀਂ ਸਾਰੇ ਫਿਰ ਲਵਾਂਗੇ। ਇਸ ਤੋਂ ਪਹਿਲੇ ਕਿ ਮੈਂ ਏਜੰਡਾ ਵਾਈਜ਼ ਮੀਟਿੰਗ ਸ਼ੁਰੂ ਕਰਾਂ, ਮੈਂ ਆਏ ਹੋਏ ਸਾਰਿਆਂ ਦਾ ਅੱਜ ਨਵੇਂ ਸਾਲ ਤੇ ਸਭ ਨੂੰ ਪਹਿਲਾਂ ਮੁਬਾਰਕਬਾਦ ਦੇਣਾ, ਸਾਰਿਆਂ ਦਾ welcome ਕਰਦਾ ਔਰ ਈਸ਼ਵਰ ਅੱਗੇ ਪ੍ਰਾਰਥਨਾ ਕਰਦਾ ਕਿ ਇਹ ਨਵਾਂ ਸਾਲ ਜਿਹੜਾ ਹੈ, ਸਾਡੇ ਸਾਰਿਆਂ ਲਈ ਸੁਖਮਈ ਹੋਵੇ। ਅਸੀਂ ਇਸੇ ਤਰ੍ਹਾਂ ਸਿਹਤਮੰਦ ਹੋ ਕੇ ਆਪਣੀ ਤੇ ਆਪਣੇ ਸਮਾਜ ਦੀ ਜਿਹੜੀ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ, ਜੋ ਵੀ ਜਿੰਨੇ ਵੀ ਅਸੀਂ ਸਕਸ਼ਮ ਹੋਰ ਬਣੀਏ, ਤਾਂ ਕਿ ਇਸ ਨਵੇਂ ਸਾਲ ਦੇ ਵਿੱਚ ਅਸੀਂ ਕੋਈ ਨਵੇਂ ਸਕੀਮਾਂ ਲੈ ਕੇ ਜਾਂ ਨਵੇਂ ਪ੍ਰੋਜੈਕਟਸ ਲੈ ਕੇ ਜਿਹੜੇ ਆਪਣੀ ਐਸੋਸੀਏਸ਼ਨ ਨੂੰ ਅੱਗੇ ਵਧਾਈਏ। ਇਸ ਦੇ ਨਾਲ ਹੀ ਮੈਂ ਲੋਹੜੀ ਦੀਆਂ ਤੇ ਮਾਘੀ ਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਉਮੀਦ ਕਰਦਾ ਕਿ ਈਸ਼ਵਰ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇਗਾ, ਬੜਾ ਸੁੱਖ ਸਾਰੇ ਪਰਿਵਾਰ। ਸੁਬਹ ਸ਼ੁਰੂ ਹੋਈ ਕੀ ਗਈ।
डॉक्टर जे.डी. वर्मा जी ने आए हुए सदस्यों का welcome किया और मीटिंग की कार्रवाई आगे बढ़ाने की इजाज़त प्रदान की। प्रेसिडेंट श्री एस.के. पनोटा जी ने भी आए हुए सभी सदस्यों का welcome और जनरल सेक्रेटरी श्री एस.के. पुरी ने एजेंडा वाइज मीटिंग की कार्रवाई को आगे बढ़ाया। सबसे पहले श्री एस.के. पुरी ने पिछले महीने की मीटिंग के मिनट्स पढ़कर सदस्यों के समक्ष प्रस्तुत किए और सभी सदस्यों ने ध्वनि मत से इन्हें पास कर दिया। इसके बाद रवायत के अनुसार जिन सदस्यों का जन्मदिन दिसंबर महीने में आता है, जिनमें श्री अमरजीत सिंह, श्री अशोक कुमार वर्मा, श्री अश्विनी जोशी जी, पुष्प देकर जन्मदिन की मुबारकबाद के इनकी सभी की लंबी आयु और स्वस्थ आयु की कामना की गई। इसी के साथ जिन सदस्यों की वेडिंग एनिवर्सरी दिसंबर महीने में आती है, जिनमें श्री अमरजीत सिंह, श्री नरेंद्र कुमार शर्मा, श्री चंद्र प्रकाश सिंह, श्री डॉक्टर हरदेव सिंह, श्री कुलदीप सिंह, श्री संतोख सिंह मान, श्री श्याम लाल बस्सी, श्री सुरिंदर खोसला, श्री कृष्ण कुमार, श्री प्रवीण सरीन, श्री धर्मपाल, श्रीमती अमिता सरीन।
ਕਿ ਆਪਾਂ ਇਸ ਸਟੇਜ ਤੇ ਆ ਕੇ ਵੀ ਆਪਣੇ ਆਪ ਨੂੰ ਜਿੰਦਾ ਦਿਲ ਰੱਖਿਆ ਆ। ਤੋ ਮੈਂ ਥੋੜ੍ਹੀ ਜਿਹੀ ਵਾਤਾਵਰਨ ਬਾਰੇ ਗੱਲ ਕਰਨੀ ਚਾਹੁੰਦਾ, ਕਿਉਂਕਿ ਸਾਰੇ ਬਹੁਤ ਸੁਲਝੇ ਵਿਅਕਤੀ ਆ, ਕਿਉਂਕਿ ਸਾਡਾ ਵਾਤਾਵਰਨ ਦਿਨੋਂ ਦਿਨ ਵਿਗੜਦਾ ਜਾ ਰਿਹਾ। ਉਹਦੇ ਲਈ ਸਾਨੂੰ ਉਪਰਾਲੇ ਕਰਨ ਦੀ ਲੋੜ ਹੈਗੀ ਆ, ਕਿਉਂਕਿ ਹਰ ਬੰਦੇ ਦੀ ਆਪਣੀ ਆਪਣੀ ਰਿਸਪੌਂਸਿਬਿਲਟੀ ਆ, ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ। ਜੇ ਆਪਾਂ ਸਫਾਈ ਦੀ ਗੱਲ ਕਰ ਲਈਏ, ਜਾਂ ਵਾਤਾਵਰਨ ਦੀ ਸੰਭਾਲ ਬਾਰੇ ਗੱਲ ਕਰ ਲਈਏ, ਸਾਡੇ ਕੁਦਰਤੀ ਸਰੋਤ ਦਿਨੋਂ ਦਿਨ ਘਟਦੇ ਜਾ ਰਹੇ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕੀ ਦੇਵਾਂਗੇ? ਤੋ ਆਪਾਂ ਸਾਰੇ ਬੜੇ ਇਸ ਗੱਲ 'ਚ ਗੰਭੀਰ ਵੀ ਹੈਗੇ ਆ, ਪਰ ਕਹਿਣੀ ਔਰ ਕਰਨੀ 'ਚ ਜੇ ਹੋ ਜਾਈਏ ਤਾਂ ਫਿਰ ਮੈਂ ਕਹਿੰਦਾ ਸਭ ਕੁਝ ਹੋ ਜਾਂਦਾ। ਇੱਥੇ ਆਪਾਂ ਸੁਣਨਾ ਆ ਤੇ ਮੰਨਣਾ ਵੀ ਚਾਹੀਦਾ। ਬਾਬੇ ਨਾਨਕ ਨੇ ਵੀ ਕਿਹਾ, "ਸੁਣਿਆ ਮੰਨਿਆ ਮਨ ਕੀਤਾ ਭਉ ਅੰਤਰਗਤ ਤਿਸ ਮਨ ਲਓ।" ਕਹਿਣ ਦਾ ਮਤਲਬ ਇਹ ਆ ਵੀ ਆਪਾਂ ਜੇ ਕਹਿਣੀ ਕਰਨੀ 'ਚ ਹੋ ਜਾਈਏ ਤਾਂ ਮੈਂ ਸਮਝਦਾ ਫਿਰ ਸਾਡੇ ਪਾਣੀ ਵੀ ਬਚ ਜਾਣਗੇ, ਸਾਡੀ ਹਵਾ ਵੀ ਗੰਦੀ ਨਹੀਂ ਹੋਊਗੀ, ਸਾਡੀ ਧਰਤੀ ਜ਼ਹਿਰੀਲੀ ਵੀ ਨਹੀਂ ਹੋਊਗੀ ਤੇ ਵਾਤਾਵਰਨ ਸਾਡਾ, ਜਿਹਨੂੰ ਆਪਾਂ ਬਾਇਓਡਾਇਵਰਸਿਟੀ ਕਹਿੰਦੇ ਆ, ਜੀਵ ਭਿੰਨਤਾ। ਜੀਵ ਭਿੰਨਤਾ ਇੱਕ ਇੱਦਾਂ ਦਾ ਲਫ਼ਜ਼ ਹੈਗਾ ਕਿ ਜਿਹਦੇ ਵਿੱਚ ਆਪਾਂ ਨੂੰ ਸਾਰਾ ਕੁਝ ਇਹ ਦੇਖਣ ਦੀ ਲੋੜ ਹੈ ਵੀ ਸਾਡੀ ਪ੍ਰਕਿਰਤੀ ਜਿਹੜੀ ਆ ਉਹਦੇ ਵਿੱਚ ਜੀਵਤ ਰਹੇ। ਇੱਕ ਛੋਟੇ ਤੋਂ ਛੋਟੀ ਕੀੜੀ ਤੋਂ ਲੈ ਕੇ ਹਾਥੀ ਤੱਕ ਸਾਰੇ ਜਾਨਵਰਾਂ ਦੀ ਸਾਨੂੰ ਲੋੜ ਹੈਗੀ। ਇਸ ਵੇਲੇ ਛੋਟੇ ਤੋਂ ਛੋਟੇ ਜਾਨਵਰ ਵੀ ਸਾਡੇ ਤੋਂ ਡਰਦੇ ਮਾਰੇ ਨੱਠ ਗਏ, ਚਿੜੀ ਵੀ ਨੱਠ ਗਈ, ਹੋਰ ਵੀ ਜਾਨਵਰ ਨੱਠ ਗਏ। ਤਾਂ ਸਾਨੂੰ ਅਸੀਂ ਸੰਭਲਣ ਦੀ ਲੋੜ ਹੈਗੀ ਆ ਕਿ ਜੇ ਪੰਜਾਬ ਨੂੰ ਅਸੀਂ ਬਚਾਉਣਾ ਆ, ਪੰਜ ਪਾਣੀਆਂ ਦੇ ਨਾਂ ਤੇ ਪੰਜਾਬ ਬਣਿਆ ਸੀ ਨਾ, ਤੇ ਹੁਣ ਅਸੀਂ ਢਾਈ ਪਾਣੀ ਵੀ ਰਹਿ ਗਏ, ਉਹ ਵੀ ਆਪਾਂ ਦੂਸ਼ਿਤ ਹੋ ਗਏ ਆ। 3% ਪਾਣੀ ਬਚਦਾ, ਜੇ ਬਚਾ ਲਾਂਗੇ ਤੇ ਸਾਰਿਆਂ ਨੂੰ ਕੋਈ ਸ਼ੁਰੂਆਤ ਕਰ ਲਈਏ ਤੇ ਸਾਡੇ ਜਿਹੜੇ ਕੁਦਰਤੀ ਸਰੋਤ ਬਚ ਜਾਣਗੇ। ਨਹੀਂ ਤਾਂ ਆਉਣ ਵਾਲਾ ਜਿਹੜਾ ਸਮਾਂ ਬੜਾ ਸਾਡੇ ਲਈ, ਖਾਸ ਕਰ ਪੰਜਾਬ ਲਈ, ਮੈਂ ਸਮਝਦਾ ਕਿ ਜਿੱਥੇ ਮੁਫਤ, ਮੁਫਤ, ਮੁਫਤ ਨੇ ਸਾਡਾ ਬੇੜਾ ਗਰਕ ਕਰਦੇ ਜਾ ਰਹੇ ਆ, ਉਹ ਸਾਰੀਆਂ ਗੱਲਾਂ ਆਪਾਂ ਜੇ ਵਿਚਾਰ ਲਈਏ ਤੇ ਸਾਡੇ ਬੱਚੇ ਜਿਹੜੇ ਇੱਥੋਂ ਨੱਠਦੇ ਜਾ ਰਹੇ ਆ ਕਿ ਉਹਨਾਂ ਨੂੰ ਅਸੀਂ ਉਸ ਤਰ੍ਹਾਂ ਦਾ ਵਾਤਾਵਰਨ ਨਹੀਂ ਦੇ ਰਹੇ, ਕਿਉਂਕਿ ਸਾਡੇ ਬੱਚੇ ਜਿਹੜੇ ਬਾਹਰ ਚਲ ਗਏ, ਮੁੜ ਕੇ ਨਹੀਂ ਆਉਣਾ।
ਤੇ ਸਾਡੀ ਪੰਜਾਬ ਦੀ ਬੜੀ ਵੱਡੀ ਤਰਾਸਦੀ ਹੈ ਇਸ ਵੇਲੇ, ਸਮਝ ਲਓ ਕਿ ਸਾਡਾ ਨਾ ਵਾਤਾਵਰਨ ਦੀ ਸੰਭਾਲ ਹੋ ਰਹੀ ਆ, ਨਾ ਸਾਡੀ ਜਵਾਨੀ ਵੀ ਇੱਥੇ ਬਚ ਰਹੀ ਆ। ਤੇ ਸਾਨੂੰ ਬਹੁਤ ਕੁਝ ਉਪਰਾਲੇ ਕਰਨ ਦੀ ਲੋੜ ਹੈ। ਜਿੱਥੇ ਆਪਾਂ ਸਫਾਈ ਵੱਲ ਧਿਆਨ ਦੇਣ ਦੀ ਲੋੜ ਹੈਗੀ ਆ, ਉੱਥੇ ਮੈਂ ਸਮਝਦਾ ਵਾਤਾਵਰਨ ਦੀ ਬਹੁਤ ਵੱਡੀ ਜ਼ਰੂਰਤ ਹੈਗੀ ਆ। ਪਾਣੀ, ਹਵਾ, ਇਹਨੂੰ ਸਾਰੇ ਨੂੰ ਆਪਾਂ ਗੰਦਾ ਕਰਦੇ ਜਾ ਰਹੇ ਹਾਂ। ਕੋਈ ਜੇ ਸਾਰੇ ਆਪਾਂ ਯੋਗਦਾਨ ਪਾਵਾਂਗੇ, ਹਰ ਬੰਦੇ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈਗੀ ਆ, ਥੋੜ੍ਹਾ ਥੋੜ੍ਹਾ ਵੀ ਪਾਈਏ ਤਾਂ ਮੈਂ ਸਮਝਦਾ ਕਿ ਸਾਡਾ ਪੰਜਾਬ ਵੀ ਬਚਿਆ ਰਹੂਗਾ ਔਰ ਸਾਡਾ ਦੇਸ਼ ਵੀ ਜਿਹੜਾ ਵਧੀਆ ਹੋਊਗਾ। ਮੈਂ ਤਾਂ ਬਹੁਤੀਆਂ ਗੱਲਾਂ ਨਹੀਂ ਕਰਦਾ, ਬਸ ਇੰਨੀ ਕੁ ਗੱਲ।
ਦਾ ਤਹਿ ਦਿਲ ਤੋਂ ਬਹੁਤ ਬਹੁਤ welcome, ਬਹੁਤ ਬਹੁਤ ਸਵਾਗਤ। ਸਭ ਤੋਂ ਪਹਿਲਾਂ ਨਵਾਂ ਸਾਲ 2025 ਸ਼ੁਰੂ ਹੋ ਗਿਆ ਹੈ। ਇਸ ਨਵੇਂ ਸਾਲ ਲਈ ਪਰਮਾਤਮਾ ਦੇ ਚਰਨਾਂ 'ਚ, ਵਾਹਿਗੁਰੂ ਦੇ ਚਰਨਾਂ 'ਚ ਇਹ ਪ੍ਰਾਰਥਨਾ ਕਰਨੀ ਆ ਕਿ ਨਵਾਂ ਸਾਲ 2025 ਸਾਡੇ ਸਭ ਲਈ, ਸਾਡੇ ਪਰਿਵਾਰਾਂ ਲਈ ਸੁੱਖ, ਸ਼ਾਂਤੀ ਔਰ ਮੰਗਲ ਕਰਨੇ ਵਾਲਾ ਹੋਵੇ। ਪਰਮਾਤਮਾ ਸਭ ਨੂੰ ਸਾਮਾਨਯ, ਸੁਖੀ ਔਰ ਸਵਸਥ ਜੀਵਨ ਦੇਵੇ, ਤਾਂ ਕਿ ਅਸੀਂ ਸਾਰੇ ਮਿਲ ਕੇ ਸਮਾਜ ਦੇ, ਦੇਸ਼ ਦੇ, ਆਪਣੇ ਨਗਰ ਦੇ ਜੋ ਵੀ ਜ਼ਰੂਰਤਮੰਦ ਕਾਰਜ ਹੈਗੇ ਆ, ਉਹਨੂੰ ਆਪਾਂ ਸਾਰੇ ਮਿਲ ਕੇ ਹਮੇਸ਼ਾ ਨਿਭਾਉਂਦੇ ਰਹੀਏ। ਨਵੇਂ ਸਾਲ ਦੇ ਨਾਲ ਨਾਲ ਹੀ
ਬੰਦ ਨਾ ਕਰੋ, ਫਿਰ ਕਿਸੇ ਨੂੰ ਭੁਲੇਖਾ ਲੱਗੇ।
ਲੋਹੜੀ ਦਾ ਪਰਬ ਆ ਰਿਹਾ ਹੈ। ਲੋਹੜੀ ਦੇ ਪਰਬ ਦੀਆਂ ਵੀ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਲੋਹੜੀ ਦੇ ਪਰਬ ਦੇ ਨਾਲ ਹੀ ਨਵੇਂ ਸਾਲ ਦੀ ਸੰਕ੍ਰਾਂਤੀ ਵੀ ਆ ਰਹੀ ਆ। ਸੰਕ੍ਰਾਂਤੀਆਂ ਤਾਂ ਕਹਿੰਦੇ ਸਾਰੇ ਹੀ ਬਹੁਤ ਹੀ ਵਿਸ਼ੇਸ਼ ਹੁੰਦੀਆਂ ਹਨ, ਲੇਕਿਨ ਮਾਘ ਮਹੀਨੇ ਦੀ ਸੰਕ੍ਰਾਂਤੀ ਹੈ, ਇਹਦਾ ਵਿਸ਼ੇਸ਼ ਮਹੱਤਵ ਹੈ। ਤੋ ਸਭ ਨੂੰ ਨਵੇਂ ਸਾਲ ਦੀਆਂ, ਲੋਹੜੀ ਦੀਆਂ ਤੇ ਸੰਕ੍ਰਾਂਤੀ ਦੇ ਪਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਦੇ ਚਰਨਾਂ 'ਚ ਇਹ ਪ੍ਰਾਰਥਨਾ ਹੈ ਕਿ ਸਭ ਦਾ ਜੀਵਨ ਸੁਖੀ, ਸਮਾਨਯ ਔਰ ਸਵਸਥ ਹੋਵੇ। ਇਹਨਾਂ ਸ਼ਬਦਾਂ ਨਾਲ ਹੀ ਮੈਂ ਪ੍ਰੋਫੈਸਰ ਬਰੂਟਾ ਜੀ ਨੂੰ ਰਿਕੁਐਸਟ ਕਰ
कभी कभी नहीं, हर रोज मिली। एक अच्छा दोस्त मांगा था जिंदगी से, एक अच्छा दोस्त मांगा था जिंदगी से, पर मुझे तो यहाँ पूरी फौज ही मिली। हमारा ग्रुप कोई वॉशिंग पाउडर नहीं है, हमारा ग्रुप कोई वॉशिंग पाउडर नहीं है, पहले इस्तेमाल करो, फिर विश्वास करो। हमारा ग्रुप तो वो जीवन बीमा है, हमारा ग्रुप तो वो जीवन बीमा है, जिंदगी के साथ भी और जिंदगी के बाद भी।
मुझे नहीं पता मैं एक बेहतरीन ग्रुप मेंबर हूँ या नहीं, मुझे नहीं पता कि मैं एक बेहतरीन ग्रुप मेंबर हूँ या नहीं, लेकिन मैं जिस ग्रुप में हूँ उसके सारे मेंबर बहुत बेहतरीन हैं। ਬਹੁਤ ਖੁਸ਼ੀ ਹੋਈ, ਸਾਰੇ ਨੇ ਲਾਈਕ ਕੀਤਾ। ਮੈਂ ਹੁਣ ਇੱਕ ਇਸ ਅਸਮਾਨ ਦੇ ਹੇਠਾਂ तले धरती का प्यार पले, नीले गगन के तले धरती का प्यार पले। ऐसे ही जग में आती हैं सुबहें, ऐसे ही सांझ ढले, नीले गगन के तले धरती का प्यार पले। शबनम के मोती फूलों पे बिखरे, दोनों की आस फले।
सभी सीनियर सिटीजन के सदस्यों को नए साल की शुभकामनाएं। और आदरणीय जोशी जी और ओरी साहब और इनकी सभी टीम को मेरी ओर से बहुत शुभकामनाएं। इन्होंने जो प्रोग्राम किया था वो बहुत ज़्यादा पसंद किया गया। मैं आपको एक खुशी भरा गीत सुनाने जा रहा हूँ।
Welcome.
बाहर जान के उसके जाए बहार, बड़ी मस्तानी है मेरी महबूबा, मेरी जिंदगानी है।
ਸੁਭਾਸ਼ ਜੀ, ਸਿੱਖੋ ਕੁਛ।
मेरी महबूबा। गुनगुनाए ऐसे जैसे बजते हैं घुंघरू कहीं पे, आके पर्वतों से जैसे गिरता है झरना ज़मीं पे। झरनों की मौज है वो, मौजों की रवानी है मेरी महबूबा, मेरी जिंदगानी है मेरी महबूबा। बन संवर के निकले, आए सावन का जब जब महीना, हर कोई ये समझे होगी वो कोई चंचल हसीना। पूछो तो कौन है वो, रुत ये सुहानी है मेरी महबूबा, मेरी जिंदगानी है मेरी हुआ। इस घटा को मैं तो उसकी आँखों का काजल
ਰਾਮਧਾਰੀ ਸਿੰਘ ਦੀ ਦਿਨਕਰ ਦੀ ਇੱਕ ਕਵਿਤਾ ਹੈ ਨਏ ਸਾਲ ਦੇ ਉੱਪਰ।
ਵਾਹ ਵਾਹ ਲੈਣੀ ਤਾਂ ਖੜੇ ਹੋ ਕੇ ਕਰੋ ਜਰਾ।
ਹਾਂ। ਕੋਈ ਗੱਲ ਨਹੀਂ। ਕਹਿੰਦੇ ਜੀ,
ਮਾਈਕ ਕੰਮ ਨਹੀਂ ਕਰਦੇ।
ਕੋਈ ਗੱਲ ਲੋੜ ਹੀ ਨਹੀਂ।
ਦੱਸ ਦਿਓ ਸਾਰੇ, ਆਪੇ ਪਤਾ ਲੱਗ ਜਾਊ।
ये नया वर्ष हमें स्वीकार नहीं है, ये अपना त्योहार नहीं है, अपनी ये रीत नहीं।
ਔਰ ਸਰ, ਅਸੀਂ ਆਪਣੀ ਸਿਵਲਾਈਜੇਸ਼ਨ ਤੇ ਆਵਾਂਗੇ।
ਹਾਂ, ਬਿਲਕੁਲ ਠੀਕ ਹੈ।
ਆਪਣੀ ਸੰਸਕ੍ਰਿਤੀ ਤੇ ਆਵਾਂਗੇ, ਹੋਰ ਨਹੀਂ ਜੋਈ ਸਾਹਿਬ, ਕਾਹਲੇ ਨਾ ਪਓ।
ਉਹ ਅਰੋੜਾ ਜੀ, ਆਪਾਂ ਤਾਂ ਹਾਸੀ ਦੇ ਵਿੱਚ ਹਾਸੀ ਜੋੜੀ ਆ, ਦੇਖੋ ਕਿੰਨੇ ਹੱਸ ਪਏ ਬੰਦੇ। ਹੱਸਣ ਦਾ ਕਿਆ?
ਅਸੀਂ ਵੀ ਜਨਾਬ ਰੋਣ ਵਾਲਿਆਂ ਦੇ ਵੀ, ਅਸੀਂ ਹਸਾਉਣ ਵਾਲਿਆਂ ਦੇ ਵੀ, ਹੱਸਣ ਵਾਲਿਆਂ ਦੇ ਵੀ। है अपनी ये रीत नहीं है, अपना ये व्यवहार नहीं। धरा ठिठुरती है सर्दी से, आकाश में कोहरा गहरा है। बाग बाजारों की सरहद पर सर्द हवा का पहरा है। सूना है प्रकृति का आंगन, कुछ रंग नहीं, कोई उमंग नहीं। हर कोई है घर में दुबका हुआ, नव वर्ष का ये कोई ढंग नहीं। चंद मास अभी इंतजार करो, निज मन में तनक विचार करो। नया साल नया कुछ हो तो सही, क्यों नकल में सारी अकल यही। उल्लास मंद है जन मन का, आई अभी बहार नहीं। ये नया वर्ष हमें स्वीकार नहीं, ये अपना ये त्योहार नहीं। ये धुंध कुहासा छंटने दो, रातों का राज्य सिमटने दो, प्रकृति का रूप निखरने दो, फागुन का रंग बिखरने दो। प्रकृति दुल्हन का रूप धार जब स्नेह सुधा बरसाएगी, शस्य श्यामला धरती माता घर घर खुशहाली रहे। आंसुओं से लिखा औरत का मुकद्दर क्यों है? उम्र भर दिए जिसने औरों के आंसू हंसकर, उसकी आंखों में आंसुओं का समंदर क्यों है? आदमी जितना भी बढ़कर बुरा हो, लेकिन समझा जाता सदा औरत से बेहतर क्यों है? पकड़कर उंगली बनाती जो सफर को आसान, उसी की जिंदगी में कांटों भरा सफर क्यों है?
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।